Ludhiana ਦੇ ਵਿੱਚ ਰੈਡੀਮੇਡ ਕਾਰੋਬਾਰੀਆਂ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਕਾਰੋਬਾਰੀਆਂ ਵਿੱਚ ਝੜਪ ਹੋ ਗਈ ਤੇ ਦੋ ਦੇ ਸਿਰ ਫੁੱਟ ਗਏ। ਦਰਅਸਲ ਇਹ ਘਟਨਾ ਰਿਸ਼ਤਾ ਠੁਕਰਾਉਣ ਨੂੰ ਲੈ ਕੇ ਸ਼ੁਰੂ ਹੋਈ, ਜਿਸ ਤੋਂ ਬਾਅਦ ਦੋ ਕਾਰੋਬਾਰੀ ਆਪਸ 'ਚ ਭਿੜ ਗਏ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਛੇ ਮਹੀਨੇ ਪਹਿਲੇ ਬੇਟੇ ਦਾ ਰਿਸ਼ਤਾ ਲੜਕੀ ਵਾਲਿਆਂ ਨੂੰ ਭੇਜਿਆ ਸੀ, ਲੜਕੀ ਵਾਲਿਆਂ ਨੇ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਰੰਜਿਸ਼ ਦੇ ਚੱਲਦੇ ਇਹ ਘਟਨਾ ਹੋਈ ਹੈ। Ludhiana ਦੀ ਕੱਚੀ ਗਲੀ ਵਿੱਚ ਰੈਡੀਮੇਡ ਕਾਰੋਬਾਰੀਆਂ ਵਿੱਚ ਝੜਪ ਹੋ ਗਈ। ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਜੇ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ। ਹਮਲੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ ਤੇ ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਡੀਐਮਸੀ ਭਰਤੀ ਕਰਵਾਇਆ ਗਿਆ। ਝੜਪ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਜ਼ਖਮੀਆਂ ਨੇ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਦਵਿੰਦਰ ਕੁਮਾਰ ਨੇ ਕਿਹਾ ਹੈ ਕਿ ਉਹਨਾਂ ਦੇ ਬੇਟੇ ਆਸ਼ੀਸ਼ ਦੀ ਗੁਆਂਢ ਵਿੱਚ ਰੈਡੀਮੇਡ ਦੀ ਦੁਕਾਨ ਕਰਨ ਵਾਲੇ ਵਿਅਕਤੀ ਦੀ ਬੇਟੀ ਨਾਲ ਬਾਤਚੀਤ ਸੀ। ਛੇ ਮਹੀਨੇ ਪਹਿਲੇ ਉਹਨਾਂ ਨੇ ਉਸ ਲੜਕੀ ਦੇ ਪਰਿਵਾਰ ਨੂੰ ਰਿਸ਼ਤਾ ਭੇਜਿਆ ਸੀ, ਪਰ ਰਿਸ਼ਤਾ ਕਰਨ ਤੋਂ ਉਹਨਾਂ ਨੇ ਮਨਾ ਕਰ ਦਿੱਤਾ ਤੇ ਕਿਹਾ ਕਿ ਉਹ ਆਪਣੀ ਬਰਾਦਰੀ ਵਿੱਚ ਹੀ ਬੇਟੀ ਦਾ ਵਿਆਹ ਕਰਨਗੇ। ਫਿਰ ਅਸੀਂ ਵੀ ਕੋਈ ਗੱਲ ਨਹੀਂ ਕੀਤੀ, ਪਰ ਫਿਰ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਜ਼ਰੀਏ ਅਸੀਂ ਰਿਸ਼ਤਾ ਭੇਜਿਆ, ਪਰ ਉਹਨਾਂ ਨੇ ਫਿਰ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਬੇਟੇ ਨੂੰ ਵੀ ਸਮਝਾਇਆ ਤੇ ਸਭ ਕੁਝ ਠੀਕ ਹੋ ਗਿਆ। ਅਚਾਨਕ ਸ਼ਨੀਵਾਰ ਦੀ ਰਾਤ ਗੁਆਂਢੀਆਂ ਤੇ ਉਹਨਾਂ ਦੇ ਕੁਝ ਰਿਸ਼ਤੇਦਾਰਾਂ ਨੇ ਬੇਟੇ ਆਸ਼ੀਸ਼ ਤੇ ਉਸਦੇ ਦੋਸਤ ਦੀ ਦੁਕਾਨ ਦੇ ਬਾਹਰ ਕੁੱਟਮਾਰ ਕੀਤੀ ਹੈ।
ਲੜਾਈ
ਇੱਥੇ ਮੇਰੀ ਦੁਕਾਨ ਹੈ ਜੀ, ਕੱਚੀ ਗਲੀ, ਦਾਲ ਬਾਜ਼ਾਰ, ਚੌੜੇ ਬਾਜ਼ਾਰ ਦੇ ਕੋਲ ਮੇਰੀ ਦੁਕਾਨ ਹੈ ਜੀ, ਏ ਆਰ ਕੇ ਫੈਸ਼ਨ ਦੇ ਨਾਮ ਤੋਂ ਜੀ।
ਕਿਸ ਨਾਮ ਤੇ?
ਮੈਂ ਅੱਜ ਦੁਕਾਨ 'ਤੇ ਖੜ੍ਹਾ ਸੀਗਾ ਅਤੇ ਵਿਸ਼ਵਾਸ ਬੰਸਲ, ਹਰਿਆਣਾ ਟਰੇਡਰਸ ਦੇ ਨਾਮ ਬੇਟਾ ਉਹਨਾਂ ਦਾ ਵਿਸ਼ਵਾਸ ਬੰਸਲ ਆਇਆ ਐਕਟਿਵਾ 'ਤੇ, ਨਾਲ ਉਹਦਾ ਭਰਾ ਰਾਘਵ ਮੇਰੇ ਵਿੱਚ ਵੱਜੇ ਅਤੇ ਉਹਨਾਂ ਨੇ ਮੇਰੇ ਨਾਲ ਬਹਿਸਬਾਜ਼ੀ ਸ਼ੁਰੂ ਕੀਤੀ, ਤੂੰ ਇੱਦਾਂ, ਤੂੰ ਇੱਦਾਂ, ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਇਹਦੇ ਵਿੱਚ ਜਦੋਂ ਮੈਂ ਕੁਛ ਬੋਲਿਆ ਅਤੇ ਨਾਲ ਹੀ ਉਹਨਾਂ ਦਾ ਸਾਰਾ ਟੱਬਰ, ਉਹਨਾਂ ਦਾ ਫਾਦਰ ਕਿਸ਼ੋਰ ਜੀ ਉਰਫ ਹੈਪੀ, ਉਹਨਾਂ ਦਾ ਤਾਏ ਦਾ ਮੁੰਡਾ ਸ਼ੁਭਮ, ਉਹਨਾਂ ਦਾ ਫਾਦਰ ਅਸ਼ੋਕ ਜੀ, ਉਹਨਾਂ ਦੇ ਅਸ਼ੋਕ ਜੀ ਦੇ ਬ੍ਰਦਰ ਪ੍ਰਦੀਪ ਜੀ, ਇਹ ਸਾਰੇ ਸੱਤ ਅੱਠ ਜਣੇ ਆ ਗਏ ਅਤੇ ਅਣਪਛਾਤੇ ਬੰਦੇ ਉਹਨਾਂ ਦੇ ਜਿਹੜੇ ਬੁਲਾਏ ਸੀਗੇ, ਉਹ ਆ ਕੇ ਉਹਨਾਂ ਨੇ ਮੈਨੂੰ ਕੁੱਟਿਆ, ਮੇਰੇ ਕੱਪੜੇ ਫਾੜਤੇ, ਮੇਰੀ ਟੀ ਸ਼ਰਟ ਪਾਈ ਸੀ, ਮੇਰੇ ਕੱਪੜੇ ਫਾੜਤੇ, ਮੈਨੂੰ ਕੁੱਟਿਆ ਜੀ, ਬਹੁਤ ਬੁਰੀ ਤਰ੍ਹਾਂ ਕੁੱਟਿਆ ਜੀ। ਦੁਕਾਨ 'ਤੇ ਖੜ੍ਹੇ ਸੀਗੇ, ਮਤਲਬ ਨਜਾਇਜ਼ ਇੱਕ ਪਲੈਨਿੰਗ ਸੀ ਉਹਨਾਂ ਦੀ ਕਿ ਉਹਨਾਂ ਨੇ ਚੈਨ ਵਗੈਰਾ ਪਾਈ ਹੋਈ ਸੀ, ਚੈਨ ਮੇਰੀ
ਇਹਦੀ ਚੈਨ ਵਗੈਰਾ ਸਾਰੀ ਇਹਦੀ ਟੁੱਟ ਗਈ ਆ, ਸਾਰੇ ਸਕ੍ਰੈਚ ਵਗੈਰਾ ਪਏ ਹੋਏ ਆ।
ਆਹ ਦੇਖੋ ਜੀ, ਚੈਨ ਪਾਈ ਸੀ, ਮੈਨੂੰ ਮੈਨੂੰ ਨਹੀਂ ਪਤਾ ਚੈਨ ਕਿੱਥੇ ਹੈ ਜੀ। ਕਾਰਨ ਇਹ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਗੱਲ ਹੋਈ ਸੀ, ਉਹਨਾਂ ਨੇ ਉਦੋਂ ਵੀ ਮੇਰਾ ਉਦੋਂ ਉਹਨਾਂ ਨੇ ਮੇਰਾ ਸਿਰ ਪਾੜਿਆ ਸੀਗਾ ਜੀ, ਉਹ ਵੀ ਮੇਰੇ ਕੋਲ ਐਮ ਐਲ ਆਰ ਵੀਡੀਓ recording.
ਲੜਾਈ ਦਾ
ਲੜਾਈ ਦਾ ਕਾਰਨ ਇਹ ਹੈ ਜੀ, ਇੱਕ ਉਹਨਾਂ ਦੇ ਘਰੇ ਗੱਲ ਕੀਤੀ ਸੀ, ਉਹਨਾਂ ਦੀ ਬੇਟੀ ਨਾਲ ਰਿਸ਼ਤਾ ਭੇਜਿਆ ਸੀ ਅਸੀਂ, ਉਹਨਾਂ ਨੇ ਮਨਾ ਕਰਤਾ ਸੀ ਅਤੇ ਫਿਰ ਉਹ ਉਹਨਾਂ ਨੇ ਸਾਨੂੰ ਪ੍ਰਵੋਕ ਕਰਨਾ ਸ਼ੁਰੂ ਕਰਤਾ ਵੀ ਕੁੜੀ ਦਾ ਸਟੈਂਡ ਸਾਡੇ ਨਾਲ ਹੈ, ਅੱਜ ਵੀ ਸਾਡੇ ਨਾਲ ਹੈ, ਉਹ ਸਟੈਂਡ ਸਾਡੇ ਨਾਲ ਖੜ੍ਹੀ ਹੈ। ਅਤੇ ਉਹਨਾਂ ਨੇ ਕੁੜੀ ਨੂੰ ਵੀ ਕੁੱਟਮਾਰ ਕਰਦੇ, ਡੇਲੀ ਕੁੱਟਮਾਰ ਕੁੜੀ ਨੂੰ ਵੀ, ਉਹਨੇ ਵੀ ਕੰਪਲੇਂਟ ਲਿਖਾਈ ਅੱਜ ਕੁੜੀ ਨੇ।
ਤੇ ਅਹ, ਕੁੜੀ ਦਾ ਤੁਹਾਡੇ ਨਾਲ ਰਿਲੇਸ਼ਨ ਹੈ ਜਾਂ ਕਿਹਦੇ ਨਾਲ ਹੈ?
ਮੇਰੇ ਨਾਲ ਹੈ।
ਠੀਕ ਹੈ, ਤੇ ਅਹ, ਹੁਣ ਅੱਜ ਕੁੱਟਮਾਰ ਅਹ, ਕਿੰਨੇ ਜਣੇ ਤੁਹਾਡੇ ਇੰਜਰਡ ਹੋਏ ਨੇ, ਕਿੰਨੇ ਜਣੇ ਸੱਟਾਂ ਲੱਗੀਆਂ?
ਦੇਖੋ, ਮੇਰਾ ਫਰੈਂਡ ਸੀਗਾ ਨਾਲ, ਅ, ਜਦੋਂ ਉਹਨਾਂ ਨੇ ਮੈਨੂੰ ਕੁੱਟਿਆ ਤੇ ਮਾਰਕੀਟ ਦੇ ਬੰਦਿਆਂ ਨੇ ਛੁਡਾਇਆ। ਮੈਂ ਜਦੋਂ ਸਾਈਡ 'ਤੇ ਹੋਇਆ ਤਾਂ ਮੈਂ ਫੋਨ ਕੀਤੇ, ਕੁਛ ਦੋਸਤ ਮੇਰੇ ਆਏ। ਉਹ ਜਦੋਂ ਆਏ, ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ।